ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਵੀ Resham Gianeala। ਤੇ ਬਾਈ ਕਹਿੰਦੇ ਹੁੰਦੇ ਆ ਹਨਾ, ਠੰਡ ਵਾਲੀ ਹੈ, ਠੰਡ ਵਾਲੀ ਹੈ, ਹਰੇਕ ਬੰਦਾ ਕਹਿੰਦਾ ਠੰਡ ਵਾਲੀ ਹੈ। ਤੇ ਠੰਡ ਬਾਈ ਮੰਨਣ ਦਾ ਬਾਈ ਹਨਾ। ਤੇ ਆਹ ਵੀਰ ਬਾਈ ਤੜਕੇ ਦੇ ਚਾਰ ਵਜੇ ਦੇ ਆਏ ਹੋਏ ਨੇ ਤੇ ਇਹਨਾਂ ਵਾਲੀ ਠੰਡ ਕਿੱਧਰ ਗਈ? ਆਪਾਂ ਕਹਿੰਦੇ ਆ ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਬਾਈ ਇਹਨਾਂ ਨੂੰ ਹਨਾ। ਤੇ ਕਈ ਲੋਕ ਤਾਂ ਬਾਈ ਰਜਾਈਆਂ ਦੇ ਵਿੱਚ ਬੈਠੇ, ਕਈ ਧੂਈਆਂ ਤੇ ਬੈਠੇ, ਕਈ ਚੁੱਲ੍ਹਿਆਂ ਤੇ ਬੈਠੇ ਆ ਬਾਈ ਹਨਾ। ਤੇ ਆਹ ਵੀਰ ਤੜਕੇ ਦੇ ਚਾਰ ਵਜੇ ਦੇ ਲੱਗਿਆ ਬਾਈ ਭਰਾਈ ਲਾਉਣ ਬਾਈ। ਭੱਠਾ ਹਰਵਿੰਦਰ, ਭੱਠਾ ਕਿਹੜਾ ਇਹ?
ਕਿਉਲ ਵਾਲਾ ਜੀ।
ਕਿਉਲ ਦੇ ਤੇ ਇਹਦੇ ਦਾਦੂ ਦੇ ਸੰਨ ਚ ਹੈ ਨਾ, ਨਹਿਰ ਕੋਲੇ ਆ ਜਿਹੜਾ
ਦਾਦੂ ਦੇ ਸਾਹਮਣੇ ਵਿੱਚ ਵਿਚਕਾਰ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਚੱਲ ਕੰਮ ਤੁਹਾਡਾ ਭਰਾਵਾ ਹੈ ਵੀ ਔਖਾ ਹੈ ਨਾ।
ਕੋਈ ਕਰਨ ਵਾਲੇ ਨੂੰ ਕੋਈ ਔਖਾ ਨਹੀਂਗਾ, ਦੇਖਣ ਵਾਲੇ ਨੂੰ ਔਖਾ ਲੱਗਦਾ, ਪਾਲਾ ਨਹੀਂ ਲੱਗਦਾ, ਇਹ ਤਾਂ ਚਾਹੇ ਕੱਲੀਆਂ ਸ਼ਰਟਾਂ ਚ ਹੋ
ਹਾਂ, ਪਾਲਾ ਵੀ ਨਹੀਂ ਲੱਗਦਾ।
ਪਾਲਾ ਦਾ ਸਾਲਾ ਸਿਆਲ ਮੰਨ ਕੇ ਚਲੋ ਜੀ,
ਜੂਗੀ।
ਹਾਂ,
ਸ਼ਰਟਾਂ ਤੇ ਚੱਲਾਂਗੇ ਜੀ।
ਅੱਛਾ, ਠੀਕ ਹੈ। ਤੇ
ਗਰਮੀਆਂ 'ਚ ਤਾਂ ਬਈ ਕੱਲੀਆਂ ਕੈਪਰੀਆਂ ਤੇ ਸ਼ਰਟ ਹੀ ਚੱਲਦੀਆਂ ਟੀ ਸ਼ਰਟ।
ਅੱਛਾ ਕਿ
ਹਾਂਜੀ, ਤੋਂ ਮੁੜਕਾ ਆਈ ਜਾਂਦਾ ਗਾ ਜੀ।
ਇਹ ਬਾਈ ਕਿੱਥੋਂ ਚਿਣ ਕੇ ਲਿਆਏ ਤੁਸੀਂ ਪਿੱਛੋਂ ਹੀ?
ਹਾਂਜੀ,
ਅੱਛਾ, ਦੂਜਾ ਗੇੜ ਚੱਲੀ ਜਾਂਦਾ। ਠੀਕ ਹੈ,
ਉਹ ਨਾਲ ਲਾ ਕੇ ਤਾਂ ਛਿੱਟਾਂ ਗਿੱਟਾਂ ਜੀ।
ਠੀਕ ਹੈ, ਠੀਕ ਹੈ। ਤੇ ਮੁੰਡਾ ਕੋਈ ਸ਼ਾਇਰੀ ਸ਼ੂਰੀ ਜਾਣਦਾ ਸੁਣਾਉਣ ਯਾਰ? ਸੁਣਾ ਦਿਓ ਕਦੀ, ਭੱਠੇ ਵਾਲੇ ਜਾਣਦੇ ਹੁੰਦੇ ਐ।
ਸੁਣਾ ਦੇ ਕਹਿ
ਨਹੀਂ ਗੱਲ ਸੁਣਾ ਯਾਰ ਬਾਈ।
ਲੱਗਦੀ ਨੀ ਦਾਲ ਸਵਾਦ ਜੇ ਵਿੱਚ ਗੰਢੇ ਨਹੀਂ ਹੁੰਦੇ। ਭੱਠਿਆਂ ਨੂੰ ਵੀ ਲਾਈਕ ਕਰਦਿਆ ਕਰੋ ਯਾਰ, ਭੱਠਿਆਂ ਵਾਲੇ ਕਿਹੜਾ ਬੰਦੇ ਨਹੀਂ ਹੁੰਦੇ। ਵਾਹ ਜੀ ਵਾਹ, ਹੋਰ ਵੀਰੇ ਦੱਬ ਕੇ ਕਰੋ ਲਾਈਕ ਯਾਰ।
ਓਕੇ, ਵਾਹ ਬਾਈ, ਕੰਮ ਤੁਹਾਡਾ ਭਰਾਵਾ ਬਾਹਲਾ ਹੈਵੀ ਹੈ ਹਨਾ।
ਆ ਲਾਲਾ ਆ ਗਿਆ ਸਾਡਾ
ਆ ਲਾ ਲਾ ਆ ਗਿਆ ਬਾਈ,
ਮੇਲਦਾਰ।
ਯੂਪੀ ਵਾਲਾ, ਯੂਪੀ ਵਾਲਾ ਇਮਾਨਦਾਰੀ ਵਾਲਾ।
ਯੂਪੀ ਵਾਲਾ, ਯੂਪੀ ਵਾਲਾ। ਕਹਿਣ ਦੇ ਲੋਕ
ਇਹ ਵੀ ਤੁਹਾਡੇ ਨਾਲ ਲੱਗੂਗਾ।
ਇਹ ਕਿਹੜਾ ਧੰਦੇ ਨਹੀਂ ਹੁੰਦੇ ਬਈ, ਭੱਠਿਆਂ ਨੂੰ ਵੀ ਲਾਇਕ ਕਰਦਿਆ ਕਰੋ, ਭੱਠੇ ਵਾਲੇ ਕਿਹੜਾ ਬੰਦੇ ਨਹੀਂ ਹੁੰਦੇ।
ਹਾਂ, ਸਹੀ ਹੈ, ਸਹੀ ਹੈ। ਕੰਮ ਯਾਰ ਤੁਹਾਡਾ ਬਹੁਤ ਵਧੀਆ ਬਾਬੇ ਦੀ ਕਿਰਪਾ ਨਾਲ ਹਨਾ।
ਹਾਂਜੀ, ਮਾਲਕ ਦੀ ਕਿਰਪਾ ਨਾਲ ਸਹੀ ਚੱਲੀ ਜਾਂਦਾ ਗਾ।
ਹਾਂ ਹਾਂ ਹਾਂ, ਇਹ ਸਾਰੇ ਆਪਣੇ ਗਿਆਨੇ ਪਿੰਡ ਦੇ ਹੀ ਆ ਨਾ, ਬੰਦਾ ਕੋਈ ਬਾਹਰ ਦਾ ਤਾਂ ਨਹੀਂ?
ਮੈਂ ਬਾਹਰ ਦਾ ਹੈਗਾ।
ਕਿਆ ਹੁੰਦਾ ਇੱਕ ਮੁੰਡਾ ਫੱਟੇ ਤੋਂ ਹੈ।
ਇੱਕ ਮੁੰਡਾ ਕਿਉਲ ਪਿੰਡ ਤੋਂ ਆ, ਇੱਕ ਮਲਕਾਣੇ ਪਿੰਡ ਤੋਂ ਆ ਬਈ, ਆਪਣੇ ਨਾਨਕਿਆਂ ਤੋਂ ਆ।
ਇੱਕ ਫੱਟੇ ਤੋਂ ਜੀ।
ਤੇ ਆਹ
ਇਹ ਯੂਪੀ ਤੋਂ ਆ ਜੀ।
ਹਰ ਜੋ ਟਰੈਕਟਰ ਲਾ ਦਈਏ।
ਠੀਕ ਆ ਬਾਈ, ਧੰਨਵਾਦ। ਵੀਡੀਓ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਸਾਰੇ ਜਾਣੇ ਬਾਈ ਇੱਧਰ ਨੂੰ ਮੂੰਹ ਕਰ ਲਓ, ਫੋਟੋ ਆ ਜੂਗੀ ਥੋੜੀ ਸਾਰਿਆਂ ਦੀ।
ਹਾਂਜੀ।
ਓਕੇ।